ਮਹੱਲੇ ਵਾਲੇ ਨੇ ਦੱਸਿਆ ਸੀ ਬਾਬਾ ਜੀ ਉੱਥੇ ਝਾੜਦੇ ਨੇ ਤੇ ਤੁਸੀਂ ਉਹਦੇ ਕੋਲੋਂ ਜਾਓ ਤਾਂ ਫਰਕ ਪਏਗਾ।
ਹਾਂਜੀ। ਤੇ ਪਹਿਲੇ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕੁਝ ਫਰਕ ਲੱਗਦਾ ਹੈ?
ਹਾਂਜੀ, ਬਹੁਤ ਫਰਕ ਪਿਆ ਮੈਮ, ਬਹੁਤ।
आप कहाँ से आए हो?
नेपाल से।
क्या हो गया बच्चे को?
जन्डिस।
ਜੌਂਡਿਸ ਹੋ ਗਿਆ। ਅ, ਕੋਈ ਪੈਸੇ ਵੀ ਲੈਂਦੇ ਨੇ ਇੱਧਰ?
नहीं।
ਨਹੀਂ।
नहीं।
ਅੱਜ ਅਸੀਂ ਤੁਹਾਨੂੰ ਲੈ ਕੇ ਆਏ ਇੱਕ ਇਹੋ ਜਿਹੀ ਜਗ੍ਹਾ ਦੇ ਉੱਤੇ ਜਿੱਥੇ ਬਖਸ਼ ਹੈ, ਇੱਥੇ ਹੁੰਦਾ ਹੈ ਜੌਂਡਸ ਜਾਂ ਪੀਲੀਆ ਦਾ ਇਲਾਜ।
ਪੀਲੀਏ ਦਾ ਇਲਾਜ ਹੁੰਦਾ ਜੀ। ਇਹ ਪਿਛਲੇ ਦੋ ਸੌ ਸਾਲ ਤੋਂ ਚੱਲ ਰਿਹਾ ਜੀ। ਸਾਡੀ ਪੰਜਵੀਂ ਛੇਵੀਂ ਪੀੜ੍ਹੀ ਕਰ ਰਹੀ ਹੈ। ਨਿਸ਼ਕਾਮ ਸੇਵਾ ਹੈ, ਕੋਈ ਨਿੱਕਾ ਪੈਸਾ ਨਹੀਂ। ਸਵੇਰੇ ਪਹਿਲਾਂ ਪਾਠ ਹੁੰਦਾ, ਫਿਰ ਅਰਦਾਸ ਹੁੰਦੀ ਹੈ, ਫਿਰ ਉਸ ਤੋਂ ਬਾਅਦ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਨੇ, ਪਾਣੀ ਦਾ ਜਲ ਤਿਆਰ ਕੀਤਾ ਜਾਂਦਾ, ਸਫਾਈ ਕੀਤੀ ਜਾਂਦੀ ਸਾਰੀ ਕਰਕੇ, ਉਸ ਤੋਂ ਬਾਅਦ ਸ਼ੁਰੂਆਤ ਕੀਤੀ ਜਾਂਦੀ ਹੈ।
ਹਾਂਜੀ। ਹਾਂਜੀ। ਹੂੰ। ਹੂੰ। ਹਾਂਜੀ। ਬੱਚੇ ਤੋਂ ਲੈ ਕੇ ਵੱਡੇ ਜਾਂ ਬਜ਼ੁਰਗ ਕੋਈ ਵੀ ਇੱਥੇ ਆ ਕੇ ਆਪਣਾ ਝਾੜਾ ਕਰਵਾ ਸਕਦਾ ਹੈ ਜਾਂ ਤੁਸੀਂ ਉਹਨੂੰ ਪਾਣੀ ਦੇ ਛਿੱਟੇ ਮਾਰਦੇ ਹੋ, ਪਰ ਉਹ 'ਚ ਕੋਈ ਪੈਸਾ ਨਹੀਂ ਲੈਂਦੇ।
ਪੈਸਾ ਲੈਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਜੀ।
ਹਾਂਜੀ।
ਜਿਸ ਦਿਨ ਪੈਸਾ ਲੈ ਲਿਆ, ਕੰਮ ਹੀ ਨਹੀਂ ਚੱਲਣਾ।
ਹੂੰ ਹੂੰ ਹੂੰ।
ਸਾਡੇ ਲਈ ਪੈਸਾ ਇਹ ਹਰਾਮ ਹੈ।
ਹੂੰ।
ਲੱਖਾਂ ਲੋਕੀ ਕਰਾ ਕੇ ਹੋਣਗੇ ਜੀ, ਤਿੰਨ ਚਾਰ ਸੌ ਬੰਦਾ ਹਰ ਹਫਤੇ ਹੁੰਦਾ ਜੀ।
ਹਾਂਜੀ।
ਲੋਕੀ ਜਿਹੜੇ ਤੀਹ ਸਾਲ ਪਹਿਲੋਂ ਕਰਾ ਕੇ ਗਏ ਨੇ, ਦੁਬਾਰਾ ਆਪਣੇ ਬੱਚਿਆਂ ਨੂੰ ਲਿਆਂਦੇ ਨੇ, ਉਹਦਾ ਮਤਲਬ ਉਹਨਾਂ ਦਾ ਖਤਮ ਹੁੰਦਾ ਤਾਂ ਹੀ ਲੋਕੀ ਆਉਂਦੇ ਨੇ ਜੀ।
ਹੂੰ। ਹਾਂਜੀ, ਬਿਲਕੁਲ ਜੀ, ਹਾਂ।
ਤਿੰਨ ਵਾਰੀ ਹੱਥ ਧਵਾਉਣੇ ਨੇ, ਤਿੰਨ ਵਾਰੀ ਕੁਰਲੀ ਕਰਾਉਣੀ ਹੈ, ਤਿੰਨ ਵਾਰੀ ਛਿੱਟੇ ਮਾਰਨੇ ਆ।
ਹਾਂਜੀ। ਠੀਕ ਹੈ ਜੀ। ਤੇ ਅੱਗੇ ਪੀੜ੍ਹੀ ਦਰ ਪੀੜ੍ਹੀ ਵੀ ਅੱਗੇ ਆਪਾਂ ਇਹ ਕੰਮ ਕਰਦੇ ਰਵਾਂਗੇ।
ਹਾਂਜੀ ਜੀ, ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹੇਗਾ ਜੀ, ਜਦ ਤੱਕ ਇਹ ਨਿਸ਼ਕਾਮ ਚੱਲਦਾ ਰਹੇਗਾ, ਜਦ ਤੱਕ ਇਹ ਚੱਲਦਾ ਰਹੇਗਾ।
ਹਾਂਜੀ।
ਅੱਜ ਲੱਖਾਂ ਲੋਕੀ ਕਰਾ ਕੇ ਗਏ ਨੇ, ਅੱਗੋਂ ਵੀ ਲੱਖਾਂ ਲੋਕੀ ਕਰਾਉਣਗੇ।
ਮਤਲਬ ਤਿੰਨ ਤੋਂ ਛੇ, ਛੇ ਤੋਂ ਨੌ, ਮਤਲਬ ਜਿਸ ਹਿਸਾਬ ਨਾਲ ਪੀਲੀਆ ਹੁੰਦਾ ਉਸ ਹਿਸਾਬ ਨਾਲ ਉਹਨਾਂ ਨੂੰ ਬੁਲਾਈਦਾ ਜੀ ਨੱਕੀ ਹੈ।
ਹਾਂਜੀ ਹਾਂਜੀ।
ਹਾਂਜੀ।
ਤੁਸੀਂ ਲੋਕਾਂ ਦੀ ਰਿਪੋਰਟਸ ਦੇ ਅੰਦਰ ਫਰਕ ਆਪ ਦੇਖਿਆ ਹੈ ਕਦੀ?
ਹਾਂ, ਕਈ ਵਾਰੀ ਦੇਖਿਆ ਜੀ, ਬੜੀ ਵਾਰੀ ਭਾਜੀ ਚੈੱਕ ਕਰਦੇ ਨੇ ਨੱਕੀ ਹੈ।
ਹਾਂਜੀ।
ਉਹ ਜਦੋਂ ਘੱਟ ਜਾਂਦਾ ਬੰਦ ਕਰ ਦਈਦਾ ਜੀ, ਫਿਰ ਉਹਨਾਂ ਨੂੰ ਆਉਣਾ ਨੱਕੀ ਹੈ।
ਹੂੰ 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 ਹੂੰ। ਉਹ ਜੋ ਜਲ ਦੀ ਛਿੱਟਾ ਤੁਸੀਂ ਦਿੰਦੇ ਹੋ ਸਾਰੇ ਦੇ ਉੱਤੇ, ਚਾਹੇ ਛੋਟੇ ਦੇ ਉੱਤੇ, ਵੱਡੇ ਦੇ ਉੱਤੇ, ਉਹ ਜਲ ਦੇ ਅੰਦਰ ਕੁਝ ਹੁੰਦਾ ਹੈ?
ਹੁੰਦਾ ਕੁਛ ਨਹੀਂ ਜੀ, ਪਾਠ ਦਾ ਹੀ ਸਾਰਾ ਪ੍ਰਕੋਪ ਹੈ ਜੀ ਨੱਕੀ ਹੈ।
ਹਾਂਜੀ।
ਮਹਾਰਾਜ ਦੀ ਕਿਰਪਾ, ਮਤਲਬ ਅਰਦਾਸ ਜਿਹੜੀ ਸਵੇਰੇ ਕਰੀ ਦੀ ਹੈ ਸੱਚੇ ਪਾਤਸ਼ਾਹ, ਅਰਦਾਸ ਦਾ ਹੀ ਸਾਰਾ ਇਹ ਮੁੱਲ ਹੈ ਜੀ ਨੱਕੀ ਹੈ।
ਹਾਂਜੀ। ਮੁੱਲ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਇੱਕ ਇਹੋ ਜਿਹੀ ਜਗ੍ਹਾ ਦੇ ਉੱਤੇ ਜਿੱਥੇ ਬਖਸ਼ ਹੈ। ਬਿਲਕੁਲ ਸਹੀ ਸੁਣਿਆ ਤੁਸੀਂ, ਬਖਸ਼ ਹੈ। ਇੱਥੇ ਹੁੰਦਾ ਹੈ ਜੌਂਡਸ ਜਾਂ ਪੀਲੀਆ ਦਾ ਇਲਾਜ।
ਮੈਮ, ਤਾਜਪੁਰ ਰੋਡ ਤੋਂ ਆਇਆ ਜੀ।
ਤਾਜਪੁਰ ਰੋਡ ਤੋਂ ਆਏ ਹੋ ਤੇ ਅਹ, ਕੀ ਕਿੰਨੇ ਕੀ ਡਾਇਗਨੋਸ ਡਾਕਟਰ ਨੇ ਤੁਹਾਨੂੰ ਦੱਸਿਆ ਸੀਗਾ ਕਿ ਤੁਹਾਨੂੰ ਜੌਂਡਿਸ ਹੋ ਗਿਆ, ਪੀਲੀਆ ਹੋ ਗਿਆ?
ਹਾਂਜੀ। ਨਹੀਂ ਮੈਮ, ਮਹੱਲੇ ਵਾਲੇ ਨੇ ਦੱਸਿਆ ਸੀ ਬਾਬਾ ਜੀ ਉੱਥੇ ਝਾੜਦੇ ਨੇ ਤੇ ਤੁਸੀਂ ਉਹਦੇ ਕੋਲੋਂ ਜਾਓ ਤਾਂ ਫਰਕ ਪਏਗਾ।
ਹਾਂਜੀ। ਫਰਕ ਪੈ ਜਾਂਦਾ ਹੈ। ਤੇ ਤੁਸੀਂ ਕਿੰਨੀ ਵਾਰੀ ਆ ਚੁੱਕੇ ਹੋ ਇੱਧਰ?
ਹੂੰ। ਮੈਮ, ਮੇਰਾ ਤਾਂ ਛੇਵਾਂ ਵਾਰੀ ਹੈ ਜੀ ਹੁਣ।
ਤੁਸੀਂ ਛੇ ਵਾਰੀ ਆ ਚੁੱਕੇ ਹੋ ਤੇ ਪਹਿਲੇ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕੁਝ ਫਰਕ ਲੱਗਦਾ ਹੈ?
ਹਾਂਜੀ। ਹਾਂਜੀ, ਬਹੁਤ ਫਰਕ ਪਿਆ ਮੈਮ, ਬਹੁਤ।
ਤੇ ਕੋਈ ਪੈਸੇ ਵੀ ਲੈਂਦੇ ਨੇ ਇੱਧਰ?
ਨਹੀਂ, ਫਰੀ ਆਫ ਕੋਸਟ ਆ ma'am, free of cost.
Free of cost ਸੇਵਾ ਕਰਦੇ ਨੇ।
ਹਾਂਜੀ।
ਤੁਸੀਂ ਦੇਖੋ, ਆਪਣਾ ਪੰਜਾਬ ਜਿਹੜਾ ਹੈ, ਇਹ ਸ਼ਹਿਰ ਦੇ ਅੰਦਰ ਆ ਫ੍ਰੀ ਆਫ ਕਾਸਟ ਕਰ ਰਹੇ ਨੇ ਇਹ ਬਾਬਾ ਜੀ। ਇੱਥੇ ਪੀਲੀਆ ਦੇ ਸਿਰਫ ਪਾਣੀ ਦੇ ਨਾਲ ਛਿੱਟਾ ਮਾਰ ਕੇ ਤੁਹਾਡਾ ਪੀਲੀਆ ਜਿਹੜਾ ਹੈ ਉਹ ਖਤਮ ਕਰ ਦਿੰਦੇ ਨੇ। ਅਬ ਅੱਗੇ ਹੋਰ ਪੁੱਛਦੇ ਰਹਿੰਦੇ ਆ ਕਿ ਛੋਟੇ ਛੋਟੇ ਬੱਚੇ ਵੀ ਮੈਂ ਇੱਥੇ ਦੇਖ ਰਹੀ ਹਾਂ ਕਿ ਉਹ ਆਏ ਹੋਏ ਨੇ ਤੇ ਉਹ ਮੇਰੇ ਖਿਆਲ ਨਾਲ ਜਲ। ਆਪ ਕਹਾਂ ਸੇ ਆਏ ਹੋ?
नेपाल से।
क्या हो गया बच्चे को?
जन्डिस।
जॉन्डिस हो गया। आपको किसी ने बताया यहाँ पर?
हाँ।
हाँ, पहली बार ही आए हो आप इधर?
हाँ। दोस्रो बार।
फर्क है बच्चे को?
हल्का।
ਹੂੰ ਫਰਕ ਹੈ।
हल्का।
ਅ, ਕੋਈ ਪੈਸੇ ਵੀ ਲੈਂਦੇ ਨੇ ਇੱਧਰ?
नहीं।
ਨਹੀਂ।
नहीं।
ਹੂੰ ਆਓ ਗੱਲ ਕਰਦੇ ਹਾਂ ਬਾਬਾ ਜੀ ਦੇ ਨਾਲ, ਜਿਨ੍ਹਾਂ ਨੂੰ ਬਾਬਾ ਜੀ ਨੇ ਬਖਸ਼ ਦਿੱਤੀ ਹੋਈ ਹੈ, ਤੇ ਉਹ ਕਿਵੇਂ ਕਰਦੇ ਨੇ ਤੇ ਕਿ- ਕਿੰਨੀ ਪੀੜ੍ਹੀ ਦਰ ਪੀੜ੍ਹੀ ਹੋ ਗਈ ਇੱਥੇ ਇਹ ਕੰਮ ਕਰਦੇ ਹੋਏ ਨੂੰ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਬਾਪੂ ਜੀ, ਕੀ ਕੀ ਹੁੰਦਾ ਇੱਥੇ? ਪੀਲੀਆ ਦਾ ਇਲਾਜ ਹੁੰਦਾ ਹੈ?
ਪੀਲੀਏ ਦਾ ਇਲਾਜ ਹੁੰਦਾ ਜੀ। ਇਹ ਪਿਛਲੇ ਦੋ ਸੌ ਸਾਲ ਤੋਂ ਚੱਲ ਰਿਹਾ ਜੀ।
ਹਾਂਜੀ।
ਸਾਡੀ ਪੰਜਵੀਂ ਛੇਵੀਂ ਪੀੜ੍ਹੀ ਕਰ ਰਹੀ ਹੈ।
ਹੂੰ ਹੂੰ ਹੂੰ
ਨਿਸ਼ਕਾਮ ਸੇਵਾ, ਕੋਈ ਨਿੱਕਾ ਪੈਸਾ ਨਹੀਂ। ਲੋਕੀ ਛੇ ਵਜੇ ਸਵੇਰੇ ਆ ਕੇ ਆਪਣੀਆਂ ਲਾਈਨਾਂ 'ਚ ਲੱਗ ਜਾਂਦੇ ਨੇ ਅਤੇ ਇਹ ਨਿਸ਼ਕਾਮ ਸੇਵਾ ਚੱਲ ਰਹੀ ਹੈ।
ਹਾਂਜੀ। ਤੇ ਮੈਂ ਦੇਖਿਆ ਕਿ ਬਾਹਰ ਛੋਟੇ ਛੋਟੇ ਬੱਚੇ ਵੀ ਆਉਂਦੇ ਨੇ, ਉਹ ਤੁਸੀਂ ਕਰਦੇ ਕੀ ਹੋ? ਮਤਲਬ ਅ, ਸਵੇਰ ਦੇ ਲੈ ਕਰ ਕੋਈ ਪ੍ਰਸ਼ਾਦ ਬਣਾਉਂਦੇ ਹੋ ਜਾਂ ਜਲ ਬਣਾਉਂਦੇ ਹੋ, ਕਰਦੇ ਕੀ ਹੋ?
ਪ੍ਰਸ਼ਾਦੇ ਜੀ ਤਿਆਰ ਕਰਦੇ ਹਾਂ।
ਹਾਂਜੀ।
ਸਵੇਰੇ ਪਹਿਲੋਂ ਪਾਠ ਹੁੰਦਾ, ਫਿਰ ਅਰਦਾਸ ਹੁੰਦੀ ਹੈ, ਫਿਰ ਉਸ ਤੋਂ ਬਾਅਦ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਨੇ, ਪਾਣੀ ਦਾ ਜਲ ਤਿਆਰ ਕੀਤਾ ਜਾਂਦਾ, ਸਫਾਈ ਕੀਤੀ ਜਾਂਦੀ ਸਾਰੀ ਕਰਕੇ, ਉਸ ਤੋਂ ਬਾਅਦ ਸ਼ੁਰੂਆਤ ਕੀਤੀ ਜਾਂਦੀ ਹੈ।
ਹਾਂਜੀ। ਹਾਂਜੀ। ਹੂੰ ਹੂੰ ਹਾਂਜੀ। ਹਾਂ।
ਉਹਦੇ ਵਿੱਚ ਹੀ ਬਖਸ਼ਿਸ਼ ਹੈ।
ਹੂੰ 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 ਹੂੰ
ਇਹ ਸਾਡੀ ਪਾਕਿਸਤਾਨ ਤੋਂ ਸ਼ੁਰੂ ਹੋਇਆ, ਜ਼ਿਲ੍ਹਾ ਸਿਆਲਕੋਟ।
ਹਾਂਜੀ।
ਪਾਕਿਸਤਾਨ ਦਾ ਬਹੁਤ ਵੱਡਾ ਜ਼ਿਲ੍ਹਾ ਵੇ, ਅੱਜ ਵੀ ਬੜਾ ਵੱਡਾ ਜ਼ਿਲ੍ਹਾ ਵੇ ਸਿਆਲਕੋਟ।
ਹੂੰ ਹਾਂਜੀ।
ਉੱਥੇ ਬਾਬਾ ਪੂਛ ਹੋਏ ਨੇ, ਉਹਨਾਂ ਨੇ ਸਾਡੇ ਪੁਰਖਿਆਂ ਨੂੰ ਵਰ ਦਿੱਤਾ ਸੀ ਅੱਗੋਂ, ਉਹ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਹੈ।
ਹੂੰ ਹੂੰ ਹੂੰ
ਪੈਸਾ ਨਹੀਂ ਲੈਣਾ, ਜੇ ਪੈਸਾ ਲੈ ਲਿਆ ਉਸ ਦਿਨ ਕੰਮ ਨਹੀਂ ਚੱਲਣਾ।
ਹੂੰ ਮਤਲਬ ਜਿਹੜੇ ਵੀ ਬੰਦੇ, ਬੱਚੇ ਤੋਂ ਲੈ ਕੇ ਵੱਡੇ ਜਾਂ ਬਜ਼ੁਰਗ, ਕੋਈ ਵੀ ਇੱਥੇ ਆ ਕੇ ਆਪਣਾ ਝਾੜਾ ਕਰਵਾ ਸਕਦਾ ਜਾਂ ਤੁਸੀਂ ਉਹਨੂੰ ਪਾਣੀ ਦੇ ਛਿੱਟੇ ਮਾਰਦੇ ਹੋ, ਪਰ ਉਹ 'ਚ ਕੋਈ ਪੈਸਾ ਨਹੀਂ ਲੈਂਦੇ।
ਪੈਸਾ ਲੈਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਜੀ।
ਹਾਂਜੀ।
ਜਿਸ ਦਿਨ ਪੈਸਾ ਲੈ ਲਿਆ ਕੰਮ ਹੀ ਨਹੀਂ ਚੱਲਣਾ।
ਹੂੰ ਹੂੰ ਹੂੰ
ਸਾਡੇ ਲਈ ਪੈਸਾ ਇਹ ਹਰਾਮ ਹੈ, ਨਾ ਹੀ ਸਾਡਾ ਅਸੀਂ ਲਵਾਂਗੇ, ਨਾ ਅਸੀਂ ਅੱਗੋਂ ਬੱਚਿਆਂ ਆਪਣਿਆਂ ਨੂੰ ਵੀ ਇਹੀ ਸਿੱਖਿਆ ਦੇ ਕੇ ਜਾ ਰਹੇ ਹਾਂ ਕਿ ਵੀ ਪੈਸੇ ਨਹੀਂ ਲੈਣੇ, ਤੁਹਾਨੂੰ ਤੁਹਾਡਾ ਵੈਸੇ ਹੀ ਕੰਮ ਚੱਲਦਾ ਪਿਆ, ਤੁਹਾਨੂੰ ਇਹ ਪੈਸੇ ਲੈਣ ਦੀ ਕੀ ਲੋੜ ਹੈ।
ਹੂੰ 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 ਹਾਂਜੀ। ਹੂੰ ਹੂੰ ਕੀ ਲੋੜ ਹੈ? ਤੇ ਤੁਸੀਂ ਕੋਈ ਕੋਈ ਪਾਰਟਿਕੂਲਰ ਡੇਜ਼ ਹੁੰਦੇ ਨੇ ਜਾਂ ਕੋਈ ਦਿਨ ਹੁੰਦੇ ਨੇ ਜਾਂ ਜਿਹਦੇ ਅੰਦਰ ਤੁਸੀਂ ਆ ਕਰਦੇ ਹੋ ਕਿ ਰੋਜ਼ ਕਰਦੇ ਹੋ?
ਨਹੀਂ, ਅਸੀਂ ਐਤਵਾਰ ਅਤੇ ਮੰਗਲਵਾਰ ਦਾ ਗਿਆਰਾਂ ਤੋਂ ਲੈ ਕੇ ਦੁਪਹਿਰੇ ਦੋ ਵਜੇ ਤੱਕ ਚੱਲਦਾ ਰਹਿੰਦਾ, ਮਤਲਬ ਕਿ ਜਦ ਤੱਕ ਸੰਗਤ ਆਉਂਦੀ ਰਹਿੰਦੀ ਚੱਲਦਾ ਰਹਿੰਦਾ।
ਹੂੰ ਹੂੰ ਹਾਂਜੀ। ਇਹ ਸਵੇਰੇ ਕਿੰਨੇ ਵਜੇ ਸ਼ੁਰੂ ਹੋ ਜਾਂਦਾ ਹੈ?
ਗਿਆਰਾਂ ਕੁ ਵਜੇ ਸ਼ੁਰੂ ਹੋ ਜਾਂਦਾ ਜੀ ਤਕਰੀਬਨ।
ਗਿਆਰਾਂ ਵਜੇ ਸ਼ੁਰੂ ਕਰ ਦਿੰਦੇ ਹੋ।
ਹਾਂਜੀ।
ਤੇ ਅ, ਲਗਭਗ ਕਿੰਨੇ ਕੁ ਲੋਕ ਹੋ ਜਾਂਦੇ ਹੋਣਗੇ ਦਿਨ ਦੇ ਅੰਦਰ, ਜਾਂ ਕਿੰਨੇ ਲੋਕਾਂ ਤੋਂ ਤੁਸੀਂ ਅੱਜ ਤੱਕ ਜੌਂਡਿਸ ਜਾਂ ਪੀਲੀਆ ਦਾ ਹੱਲ ਕੀਤਾ ਹੈ?
ਹਜ਼ਾਰ ਲੱਖਾਂ ਲੋਕੀ ਕਰਾ ਗਏ ਹੋਣਗੇ ਜੀ, ਤਿੰਨ ਚਾਰ ਸੌ ਬੰਦਾ ਹਰ ਹਫ਼ਤੇ ਹੁੰਦਾ ਜੀ, ਚਾਰ ਚਾਰ ਪੰਜ ਸੌ ਬੰਦਾ ਲਗਭਗ ਹਰ ਹਫ਼ਤੇ ਹੁੰਦਾ ਜੀ।
ਹਾਂਜੀ। ਹੂੰ ਤੇ ਇੱਕ ਵਾਰੀ ਆਉਣ ਨਾਲ ਹੀ ਉਹ ਠੀਕ ਹੋ ਜਾਂਦਾ ਕਿ ਬਾਰ-ਬਾਰ ਆਉਣਾ ਪੈਂਦਾ ਹੈ?
ਤਿੰਨ ਵਾਰੀ ਤਾਂ ਆਉਣਾ ਹੀ ਪੈਂਦਾ ਜੀ।
ਹਾਂਜੀ।
ਐਤਵਾਰ ਮੰਗਲਵਾਰ ਸ਼ੁਰੂ ਕਰ, ਐਤਵਾਰ ਕਰੇਗਾ ਸ਼ੁਰੂ, ਐਤ ਮੰਗਲ ਅਤੇ ਐਤ, ਜੇ ਮੰਗਲ ਕਰੇਗਾ ਮੰਗਲ ਐਤ ਅਤੇ ਮੰਗਲ।
ਹਾਂਜੀ। ਅੱਛਾ।
ਅਤੇ ਜੇ ਉਹਨੂੰ ਜ਼ਿਆਦਾ ਜੌਂਡਿਸ ਹੈ ਫਿਰ ਉਹ ਛੇ ਵਾਰ ਵੀ ਆਏਗਾ, ਜੇ ਉਹਨੂੰ ਉਸ ਤੋਂ ਜ਼ਿਆਦਾ ਜੌਂਡਿਸ ਹੈਗੀ ਉਹ ਨੌ ਵਾਰੀ ਵੀ ਆਏਗਾ, ਜੇ ਉਸ ਤੋਂ ਜ਼ਿਆਦਾ ਬਾਰਾਂ ਵਾਰੀ ਵੀ ਆਏਗਾ, ਫਿਰ ਪੰਦਰਾਂ ਵਾਰੀ ਵੀ ਆਏਗਾ, ਲੇਕਿਨ ਆਰਾਮ ਉਹਨੂੰ ਵਾਹਿਗੁਰੂ ਦੀ ਕਿਰਪਾ ਨਾਲ ਆਏਗਾ।
ਹੂੰ ਆਏਗਾ। ਤੇ ਆ ਆ ਕੇ ਜੌਂਡਿਸ ਪੂਰੀ ਜੜ ਤੋਂ ਖਤਮ ਹੋ ਜਾਂਦਾ ਹੈ?
ਹਾਂਜੀ, ਜਿਸ ਹਿਸਾਬ ਨਾਲ ਜੀ ਆ ਚੱਲ ਰਿਹਾ ਕੰਮ ਉਸ ਹਿਸਾਬ ਨਾਲ ਤੇ ਲੋਕੀ ਜਿਹੜੇ ਤੀਹ ਸਾਲ ਪਹਿਲੋਂ ਕਰਾ ਕੇ ਗਏ ਨੇ, ਦੁਬਾਰਾ ਆਪਣੇ ਬੱਚਿਆਂ ਨੂੰ ਲਿਆਂਦੇ ਨੇ, ਉਹਦਾ ਮਤਲਬ ਉਹਨਾਂ ਦਾ ਖਤਮ ਹੁੰਦਾ ਤਾਂ ਹੀ ਲੋਕੀ ਆਉਂਦੇ ਨੇ ਜੀ। ਹਾਂਜੀ, ਇੱਥੇ ਲੋਕੀ ਪੰਜਾਹ ਪੰਜਾਹ ਸਾਲ ਤੋਂ ਮਤਲਬ ਵੀ ਜਿਹੜੇ ਕਰਾ ਕੇ ਗਏ ਨੇ, ਦੁਬਾਰਾ ਫਿਰ ਆਏ ਨੇ, ਆਪਣੇ ਪਰਿਵਾਰ ਨੂੰ ਲੈ ਕੇ
ਆਏ ਨੇ ਬਿਲਕੁਲ। ਮੈਂ ਦੇਖਿਆ ਕਿ ਇੱਥੇ ਮੈਂ ਦੋ ਤਿੰਨ ਇੰਟਰਵਿਊ ਬਾਹਰ ਲਿੱਤੀ ਤੇ ਲੋਕੀ ਕਹਿੰਦੇ ਨੇ ਕਿ ਮੈਂ ਆਇਆ ਸੀਗਾ, ਹੁਣ ਮੈਂ ਆਪਣੀ ਬੇਟੀ ਨੂੰ ਲੈ ਕੇ ਆ ਗਿਆ ਤੇ ਅੱਜ ਮੈਂ ਤੀਹ ਸਾਲਾਂ ਦਾ ਤੇ ਛੋਟੀ ਬੇਟੀ ਨੂੰ ਲੈ ਕੇ ਆਇਆ। ਤੇ ਤੁਸੀਂ ਕਰਦੇ ਕੀ ਹੋ? ਸਿਰਫ ਪਾਣੀ ਦਾ ਛਿੱਟਾ ਮਾਰਦੇ ਹੋ, ਮਤਲਬ ਕਿਵੇਂ ਕਰਦੇ ਹੋ, ਛੋਟਾ ਬੱਚਾ ਜਿਵੇਂ ਆਇਆ?
ਬਸ ਜੀ ਆਇਆ, ਉਹਨੂੰ ਤਿੰਨ ਵਾਰੀ ਹੱਥ ਧਵਾਉਣੇ ਨੇ।
ਹਾਂਜੀ।
ਤਿੰਨ ਵਾਰੀ ਕੁਰਲੀ ਕਰਾਣੀ ਹੈ, ਤਿੰਨ ਵਾਰੀ ਛੱਟੇ ਮਾਰਨੇ ਆ।
ਠੀਕ ਹੈ, ਉਸ ਤੋਂ ਬਾਅਦ?
ਉਸ ਤੋਂ ਬਾਅਦ ਰੋਟੀ ਦੇ ਦੇਣੀ ਪ੍ਰਸ਼ਾਦ ਦੇ ਰੂਪ ਵਿੱਚ।
ਹਾਂਜੀ, ਪਰ ਛੋਟਾ ਬੱਚਾ ਤਾਂ ਰੋਟੀ ਖਾ ਨਹੀਂ ਸਕਦਾ, ਉਹਦਾ ਕੀ ਹੋਏਗਾ?
ਉਹ ਮੂੰਹ ਲਵਾ ਕੇ ਆਪਣੀ ਉਹਦੀ ਮਾਂ ਖਾਏਗੀ ਜੀ।
ਅੱਛਾ, ਮੂੰਹ ਲਗਵਾ ਕੇ ਉਹਦੀ ਮੰਮੀ ਖਾ ਸਕਦੀ ਹੈ।
ਉਹਦੀ ਮੰਮੀ ਖਾ ਸਕਦੀ ਹੈ, ਹਾਂਜੀ।
ਤੇ ਮੈਂ ਮੈਂ ਤੁਹਾਡੇ ਪਿੱਛੇ ਹੋਰਡਿੰਗ ਵੀ ਦੇਖ ਸਕਦੀ ਹਾਂ ਕਿ ਜਿੱਥੇ ਬਾਬਾ ਪੈਰ ਧਰੇ, ਇਹਦਾ ਮਤਲਬ ਇੱਥੇ ਬਾਬਾ ਜੀ ਵਿਰਾਜਮਾਨ ਨੇ ਤੇ ਇਹ ਬਖਸ਼ ਹੈ ਇਸ ਜਗ੍ਹਾ ਨੂੰ, ਤੇ ਅੱਗੇ ਪੀੜ੍ਹੀ ਦਰ ਪੀੜ੍ਹੀ ਵੀ ਅੱਗੇ ਆਪਾਂ ਇਹ ਕੰਮ ਕਰਦੇ ਰਵਾਂਗੇ।
ਹਾਂਜੀ, ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹੇਗਾ ਜੀ।
ਹਾਂਜੀ।
ਜਦ ਤੱਕ ਇਹ ਨਿਸ਼ਕਾਮ ਚੱਲਦਾ ਰਹੇਗਾ, ਜਦ ਤੱਕ ਇਹ ਚੱਲਦਾ ਰਹੇਗਾ।
ਹਾਂਜੀ।
ਇਹ ਨਿਸ਼ਕਾਮ ਹੀ ਚੱਲੇਗਾ ਜੀ। ਮਤਲਬ ਕਿ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਅੱਜ ਲੱਖਾਂ ਲੋਕੀ ਕਰਾ ਕੇ ਗਏ ਨੇ, ਅੱਗੋਂ ਵੀ ਲੱਖਾਂ ਲੋਕੀ ਕਰਾਉਣਗੇ। ਜਦ ਤੱਕ ਦੁਨੀਆ ਹੈਗੀ ਹੈ, ਇਹ ਚੱਲਦਾ ਰਹੇਗਾ ਜੀ।
ਇਹ ਚੱਲਦਾ ਰਹੇਗਾ।
ਹਾਂ।
ਜੇਕਰ ਤੁਹਾਨੂੰ ਵੀ ਹੈਗੀ ਜੌਂਡਿਸ ਜਾਂ ਪੀਲੀਆ ਦੀ ਸਮੱਸਿਆ ਤੇ ਤੁਸੀਂ ਇੱਥੇ ਆ ਸਕਦੇ ਹੋ। ਬਾਬਾ ਜੀ, ਆਪਾਂ ਕਿੱਥੇ ਬੈਠੇ ਆ, ਇਹ ਏਰੀਆ ਕੀ ਹੈਗਾ?
ਇਹ ਖੁੱਡਮੱਲਾ ਏਰੀਆ ਹੈ ਜੀ।
ਹਾਂਜੀ।
ਉੱਨੀ ਸੌ ਉਣੰਜਾ ਨੰਬਰ ਹੈ ਸਾਡਾ ਜੀ।
ਹਾਂਜੀ।
ਸਿ- ਪੁਰਾਣਾ ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ, ਨੇੜੇ ਪਟਵਾਰ ਸਕੂਲ।
ਹਾਂਜੀ।
ਲੁਧਿਆਣਾ।
ਲੁਧਿਆਣਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਵੀ ਬੰਦਾ ਮਰੀਜ਼ ਆਂਦਾ ਸਾਡੇ ਕੋਲ, ਪੇਸ਼ੈਂਟ ਜੀ, ਨੱਕੀ ਉਹਨੂੰ ਤਿੰਨ ਵਾਰੀ ਮਤਲਬ ਕਿ ਹੱਥ ਧਵਾਈ ਦੇ, ਤਿੰਨ ਵਾਰੀ ਕੁਰਲੀ ਕਰਾਈ ਦੀ, ਤਿੰਨ ਵਾਰੀ ਛਿੱਟੇ ਅੱਖਾਂ 'ਤੇ ਮਾਰੀ ਦੇ ਆ ਜੀ, ਨਾਲ ਰੋਟੀ ਦੀ ਗਰਾਹੀ ਦੇ ਦੀ ਜਿਹੜੀ ਸਾਡਾ ਪ੍ਰਸ਼ਾਦ ਦੇ ਤੌਰ 'ਤੇ ਦਿੰਦੇ ਹਾਂ ਅਸੀਂ ਜੀ। ਤਿੰਨ ਵਾਰੀ ਕਹੀਦਾ ਆਉਣ ਨੂੰ, ਫਿਰ ਦੁਬਾਰਾ ਵੇਖੀਦਾ ਜੇ ਉਹਨੂੰ ਹੁੰਦਾ। ਕਈ ਵਾਰੀ ਟੈਸਟ ਵੀ ਕਰਵਾਈ ਦੇ ਨੇ ਉਹਨਾਂ ਦੇ, ਵੇਖ ਲਈਦਾ, ਜੇ ਪਰਸੈਂਟ ਘੱਟ ਜਾਂਦਾ ਬਿਲਕੁਲ, ਫਿਰ ਉਹਨਾਂ ਨੂੰ ਬੰਦ ਕਰ ਦਈਦਾ ਇਹ ਨੱਕੀ ਹੈ। ਮਤਲਬ ਤਿੰਨ ਤੋਂ ਛੇ, ਛੇ ਤੋਂ ਨੌ, ਮਤਲਬ ਜਿਸ ਹਿਸਾਬ ਨਾਲ ਪੀਲੀਆ ਹੁੰਦਾ ਉਸ ਹਿਸਾਬ ਨਾਲ ਉਹਨਾਂ ਨੂੰ ਬੁਲਾਈਦਾ ਜੀ ਨੱਕੀ ਹੈ।
ਹਾਂਜੀ ਹਾਂਜੀ।
ਤੇ ਇਸ ਕਰਕੇ ਸੰਗਤ ਆਉਂਦੀ ਰਹਿੰਦੀ ਹੈ, ਸੰਗਤ ਜਾਂਦੀ ਰਹਿੰਦੀ ਹੈ ਜੀ। ਬਹੁਤ ਦੋ ਦੋ ਸਾਲ ਹੋ ਗਿਆ ਬਜ਼ੁਰਗਾਂ ਦਾ ਚੱਲਦਾ ਪਿਆ, ਉਹੀ ਉਹ ਚਲਾਈ ਜਾ ਰਹੇ ਆ ਜੀ।
ਹਾਂਜੀ।
ਨਿਸ਼ਕਾਮ ਸੇਵਾ ਹੈ, ਇਦਾਂ ਹੀ ਕਰਦੇ ਰਹਿਣਾ ਜਿੰਨਾ ਚਿਰ ਕੀਤੀ ਹੈ ਜੀ ਨੱਕੀ, ਅੱਗੋਂ ਬੱਚੇ ਵੀ ਕਰਨਗੇ।
ਹਾਂਜੀ।
ਕੋਈ ਮਤਲਬ ਲੈਣ ਦੇਣ ਨਹੀਂ ਹੈਗਾ। ਮਹਾਰਾਜ ਦੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ, ਬ- ਆਰਾਮ ਆਉਂਦਾ ਸਾਰਿਆਂ ਨੂੰ ਜੀ, ਪੇਸ਼ੈਂਟਾਂ ਨੂੰ। ਅਗਲੇ ਆਉਂਦੇ ਨੇ ਜੀ ਇੱਥੇ ਨੂੰ
ਆਉਂਦੇ ਨੇ। ਤੁਸੀਂ ਲੋਕਾਂ ਦੀ ਰਿਪੋਰਟਸ ਦੇ ਅੰਦਰ ਫਰਕ ਆਪ ਦੇਖਿਆ ਹੈ ਕਦੀ?
ਹਾਂ, ਕਈ ਵਾਰੀ ਦੇਖਿਆ ਜੀ, ਬੜੀ ਵਾਰੀ ਭਾਜੀ ਚੈੱਕ ਕਰਦੇ ਨੇ ਨੱਕੀ ਹੈ। ਉਹ ਜਦੋਂ ਘਟ ਜਾਂਦਾ ਹੈ, ਬੰਦ ਕਰ ਦਈਦਾ ਜੀ, ਫਿਰ ਉਹਨਾਂ ਨੂੰ ਆਉਣਾ ਨੱਕੀ ਹੈ। ਉੱਦਾਂ ਵੀ ਕਈ ਵਾਰੀ ਮਤਲਬ ਬਗੈਰ ਵੇਖੇ ਤੋਂ ਵੀ ਅਸੀਂ ਦੇਖ ਕੇ ਲੈਂਦੇ ਹਾਂ, ਜਦੋਂ ਨਹੀਂ ਹੈ ਤੇ ਨਹੀਂ ਕਹੀਦਾ ਆਉਣ ਵਾਸਤੇ ਜੀ ਨੱਕੀ ਹੈ। ਤਿੰਨ ਤੋਂ ਛੇ ਵਾਰ ਕਰ ਲਿਆ, ਨਹੀਂ ਆਇਆ, ਨਹੀਂ ਲੋੜ ਨਹੀਂ ਹੈਗੀ ਫਿਰ ਜੀ, ਨਹੀਂ ਆਉਂਦੇ ਨੱਕੀ। ਉਹ ਆਪ ਵੀ ਟੈਸਟ ਕਲੀਅਰ ਕਰਾ ਕੇ ਵੇਖ ਲੈਂਦੇ ਨੇ।
ਹਾਂਜੀ।
ਹੈ ਨਹੀਂ ਜੀ, ਫਿਰ ਉਹ ਆਪ ਹੀ ਦੱਸਦੇ ਨੇ, ਹੈ ਨਹੀਂ ਜੀ, ਅਸੀਂ ਨਹੀਂ ਹੁਣ ਆ ਰਹੇ। ਮੈਂ ਕਿਹਾ ਠੀਕ ਹੈ ਜੀ, ਕੋਈ ਗੱਲ ਨਹੀਂ ਜੀ।
ਉਹ ਜੋ ਜਲ ਦੀ ਛਿੱਟਾ ਤੁਸੀਂ ਦਿੰਦੇ ਹੋ ਸਾਰੇ ਦੇ ਉੱਤੇ, ਚਾਹੇ ਛੋਟੇ ਦੇ ਉੱਤੇ, ਵੱਡੇ ਦੇ ਉੱਤੇ, ਉਹ ਜਲ ਦੇ ਅੰਦਰ ਕੁਝ ਹੁੰਦਾ ਹੈ?
ਹੁੰਦਾ ਕੁਝ ਨਹੀਂ ਜੀ, ਪਾਠ ਦਾ ਹੀ ਸਾਰਾ ਪ੍ਰਕੋਪ ਹੈ ਜੀ ਨੱਕੀ ਹੈ।
ਹਾਂਜੀ।
ਮਹਾਰਾਜ ਦੀ ਕਿਰਪਾ, ਮਤਲਬ ਅਰਦਾਸ ਜਿਹੜੀ ਸਵੇਰੇ ਕਰੀ ਦੀ ਹੈ, ਸੱਚੇ ਪਾਤਸ਼ਾਹ ਅਰਦਾਸ ਦਾ ਹੀ ਸਾਰਾ ਇਹ ਮੁੱਲ ਹੈ ਜੀ ਨੱਕੀ। ਹਾਂਜੀ ਹਾਂਜੀ।
ਮਤਲਬ ਤੁਸੀਂ ਉਹ ਕਹਿ ਇੱਕ ਤਰੀਕੇ ਦਾ ਅੰਮ੍ਰਿਤ ਬਣਾ ਲੈਂਦੇ ਹੋ।
ਅੰਮ੍ਰਿਤ ਬਣਾਉਂਦੇ ਆ ਜੀ, ਬਣਾ ਕੇ ਪ੍ਰਸ਼ਾਦਾ ਤੇ ਜਲ ਸਾਰਾ, ਮਤਲਬ ਸੁੱਚਾ ਸਾਰਾ ਸਫਾਈ ਕਰਕੇ, ਪਹਿਲਾਂ ਭਾਂਡੇ ਭੁੰਡੇ ਧੋ ਕੇ ਸਾਰੇ ਜੋ ਕਰਕੇ ਉਹ ਸਾਰਾ ਕਰਕੇ ਤਿਆਰ ਕਰਕੇ ਅਰਦਾਸ ਕਰੀ ਦੀ ਹੈ। ਅਰਦਾਸ ਕਰਨ ਤੋਂ ਬਾਅਦ ਸ਼ੁਰੂ ਕਰੀਦਾ ਜੀ ਫਿਰ ਨੱਕੀ। ਉਹ ਅਰਦਾਸ ਦਾ ਹੀ ਸਾਰਾ ਕੁਝ ਸੰਗਤ ਨੂੰ ਮਿਲਦਾ ਜੀ ਨੱਕੀ ਹੈ।
ਸਾਡੇ ਚੈਨਲ ਦੀ ਹਮੇਸ਼ਾ ਤੋਂ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਤੁਹਾਨੂੰ ਹਮੇਸ਼ਾ ਪਬਲਿਕ ਇੰਟਰਸਟ ਦੇ ਰਿਲੇਟਡ ਕੋਈ ਨਾ ਕੋਈ ਖਬਰ ਦਿੰਦੇ ਰਹੀਏ ਜਿੱਥੇ ਤੁਹਾਡਾ ਫਾਇਦਾ ਹੋ ਸਕੇ। ਤੇ ਮੈਂ ਖਾਸ ਕਰ ਇਹ ਜ਼ਰੂਰ ਕੋਸ਼ਿਸ਼ ਕਰਦੀ ਹਾਂ ਕਿ ਜਿੱਥੇ ਵੀ ਕੋਈ ਵੀ ਇਹੋ ਜਿਹੀ ਚੀਜ਼ ਹੋਏ ਜਿਹ 'ਚ ਤੁਹਾਨੂੰ ਕੋਈ ਹੈਲਪ ਮਿਲ ਸਕੇ, ਉਹਦੇ ਲਈ ਅਸੀਂ ਹਮੇਸ਼ਾ ਤੁਹਾਡੇ ਲਈ ਤਿਆਰ ਰਹਿੰਦੇ ਹਾਂ। ਇੱਥੇ ਆਓ, ਅਗਰ ਕਿਸੇ ਛੋਟੇ ਬੱਚੇ ਨੂੰ ਲੈ ਕੇ, ਕਿਸੇ ਵੱਡੇ ਨੂੰ ਜਾਂ ਬਜ਼ੁਰਗ ਨੂੰ ਵੀ ਅਗਰ ਜੌਂਡਿਸ ਜਾਂ ਪੀਲੀਆ ਦੀ ਦਿੱਕਤ ਹੈ ਤਾਂ ਇੱਥੇ ਆ ਸਕਦਾ ਹੈ। ਅਕੋਰਡਿੰਗ ਟੂ ਤੁਹਾਡੇ ਜੌਂਡਿਸ ਕਿੰਨਾ ਵਧੀਆ ਹੋਏਗਾ, ਉਸ ਅਕੋਰਡਿੰਗਲੀ ਇਹ ਆਪ ਦੱਸ ਦੇਣਗੇ ਕਿ ਤੁਹਾਨੂੰ ਤਿੰਨ ਵਾਰੀ ਆਉਣ ਦੀ ਲੋੜ ਹੈ ਜਾਂ ਛੇ ਵਾਰੀ ਆਉਣ ਦੀ ਲੋੜ ਹੈ ਜਾਂ ਨੌ ਵਾਰੀ ਆਉਣ ਦੀ ਲੋੜ ਹੈ। ਲੇਕਿਨ ਇਹ ਇਸ ਚੀਜ਼ ਦੀ ਗਾਰੰਟੀ ਜ਼ਰੂਰ ਦਿੰਦੇ ਨੇ ਕਿ ਇੱਥੇ ਇੱਕ ਵਾਰੀ ਜੋ ਆ ਗਿਆ, ਉਹ ਅੱਜ ਨਹੀਂ ਤਾਂ ਕੱਲ ਉਹਨੂੰ ਪੀਲੀਆ ਜਿਹੜਾ ਹੈ ਉਹ ਬਿਲਕੁਲ ਖਤਮ ਹੋ ਜਾਏਗਾ, ਤੁਹਾਡਾ ਲਿਵਰ ਫੰਕਸ਼ਨਿੰਗ ਦੁਬਾਰਾ ਤੋਂ ਬਿਲਕੁਲ ਠੀਕ ਹੋ ਜਾਏਗਾ, ਕਦੀ ਕੋਈ ਚੀਜ਼ ਦੀ ਦਿੱਕਤ ਨਹੀਂ ਹੋਏਗੀ। ਸਹੀ ਤੇ ਸਟੀਕ ਖਬਰਾਂ ਲਈ ਹਮੇਸ਼ਾ ਲਈ ਦੇਖਦੇ ਰਹੋ the city headlines. Thank you.